ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਬਲੌਗ ਦੀ। ਸਪਰੇਅ ਕਰ ਰਹੇ ਹਾਂ ਆਪਾਂ, ਬੱਦਲਬਾਈ ਜੀ ਤਾਂ ਪਰ ਹੋਈ ਵੀ ਆ, ਹੁਣ ਕੀ ਕਰੀਏ। ਮੈਂ ਕਿਹਾ ਚਲੋ ਕਿਰਾਏ ਦਿੰਦੇ ਆ, ਦੇਖੀ ਜਾਊਗਾ। ਵਿੱਚ ਚੇੜ ਵੀ ਪਾਇਆ, ਦਵਾਈ ਕੱਲ੍ਹ ਮੈਂ ਲਿਆਇਆ ਸੀ। ਇੱਧਰ ਹੋ ਗਈ ਮੋਟਰ ਤੇ ਕਿੱਲੇ ਦੀ, ਤੇ ਦੂਏ ਹੁਣ ਉੱਧਰ ਅੱਠ ਕਿੱਲਿਆਂ 'ਚ ਚੱਲੇ ਨੇ ਸਪਰੇਅ। ਆਹ ਦਵਾਈ ਪਈ ਹੈਗੀ ਆ ਸਕੂਟਰੀ ਮੂਰੇ। ਹਾਂਜੀ ਦੋਸਤੋ, ਤਿਆਰ ਹੋ ਗਿਆ, ਹੁਣ ਮੱਥਾ ਟੇਕ ਕੇ ਚੱਲਦੇ ਆ ਪਟਿਆਲੇ ਨੂੰ। ਦੇਖਦੇ ਆ ਕਿ ਅੱਜ ਮੂਵੀ ਜੇ ਕੋਈ ਵਧੀਆ ਲੱਗੀ ਹੋਈ ਦੇਖ ਲਾਂਗੇ, ਲਾਉਣ ਚ ਗੇੜਾ ਕੱਢ ਲਾਂਗੇ, ਨਹੀਂ ਫਿਰ ਭਤੀਜਿਆਂ ਨੂੰ ਭਤੀਜੀਆਂ ਨੂੰ ਭੈਣ ਭਰਾਵਾਂ ਨੂੰ ਮਿਲ ਕੇ ਆ ਜਾਂਗੇ। ਓਕੇ। ਹਾਂਜੀ, ਗੱਡੀ ਕਰ ਲਈ ਸਟਾਰਟ ਆਪਾਂ, ਗੇਟ ਖੋਲੀਏ ਫਿਰ ਚੱਲਦੇ ਆਂ ਮੱਥਾ ਟੇਕ ਕੇ। ਜੇ ਬਾਬਾ ਜੀ ਆਏ ਹੋਏ ਪਿੰਡ ਪਟਿਆਲੇ ਨੂੰ, ਪਟਿਆਲੇ ਵੀ ਪਹਿਲਾਂ ਮੱਥਾ ਟੇਕਣਾ ਏ, ਫਿਰ ਉਹਦੇ ਬਾਅਦ ਚੋਂ ਬਾਈ ਨੰਬਰ ਸਾਈਡ ਜਾਂ ਮਾਲ 'ਚ ਗੇੜਾ ਕੱਢਦੇ ਆਂ। ਪੱਖਾ ਚੱਲ ਰਿਹਾ ਏ, ਟੌਮੀ ਪਿਆ ਆਰਾਮ ਨਾਲ ਅੰਦਰ ਆਪਦਾ ਸਟਾਰਟ ਆ, ਪਾਣੀ ਪੂਣੀ ਰੱਖ ਲਿਆ, ਚੱਲਦੇ ਆਂ ਹੁਣ ਸ਼ਹਿਰ ਨੂੰ। ਹਾਂਜੀ, ਪਟਿਆਲੇ ਨੂੰ ਜਾ ਰਹੇ ਹਾਂ। ਰਸਤੇ 'ਚ ਮੈਂ ਕਿਹਾ ਚੱਲ ਹਵਾ ਘੱਟ ਤੀ ਟਾਇਰ ਦੇ ਵਿੱਚ, ਹਵਾ ਪਵਾ ਲਈਏ ਗੱਡੀ ਦੀ, ਫਿਰ ਚੱਲਦੇ ਹਾਂ ਪਟਿਆਲੇ ਨੂੰ। ਜੁੜੇ ਰਹੇ। ਤੇ ਇੱਕ ਮੈਂ ਕਿਹਾ ਡੀਜ਼ਲ ਪਵਾ ਲਈਏ। ਹਾਂਜੀ, ਪੈਟਰੋਲ ਪੰਪ ਤੇ ਮੈਂ ਕਿਹਾ ਗੱਡੀ 'ਚ ਡੀਜ਼ਲ ਪਵਾ ਲਈਏ, ਫਿਰ ਚੱਲਦੇ ਹਾਂ ਪਟਿਆਲੇ ਨੂੰ। ਪਹਿਲਾਂ ਮੱਥਾ ਟੇਕਦੇ ਹਾਂ, ਮੱਥਾ ਟੇਕਣ ਤੋਂ ਬਾਅਦ ਫਿਰ ਲਾਉਣੇ ਆ ਗੇੜਾ ਗੂੜਾ। ਗਰਮੀ ਬਹੁਤ ਆ ਯਾਰ। ਹਾਂਜੀ, ਚੱਲਦੇ ਹਾਂ ਹੁਣ ਪਟਿਆਲੇ ਨੂੰ। ਤੇ ਸਕੂਲ ਵਾਲੇ ਭਤੀਜ ਮਿਲ ਗਏ ਦੀ ਇੱਥੇ, ਜਿੱਥੇ ਹਵਾ ਪਵਾ ਰਿਹਾ ਦੀ ਗੱਡੀ 'ਚ। ਹੁਣ ਚੱਲਦੇ ਹਾਂ। ਛੰਨਾ ਪਿੰਡ ਆ ਯਾਰ, ਆ ਪੰਪ ਤੇ ਖੜਾ ਯਾਰ, ਆ ਭਤੀਜ ਮਿਲ ਗਏ। ਕਿਹੜਾ ਪਿੰਡ ਆ?
ਆਕੜੀ ਆਕੜ ਆਕੜੀ।
ਠੀਕ ਆ ਠੀਕ ਆ, ਆਕੜ ਆਕੜੀ ਤੋਂ ਨੇ ਭਤੀਜ। ਬਾਕੀ ਲੱਭ ਜੂਗਾ ਤੁਹਾਨੂੰ ਯਾਰ। ਹਾਂਜੀ ਦੋਸਤੋ, ਪਟਿਆਲੇ ਪਹੁੰਚ ਗਿਆ ਤੇ ਮੱਥਾ ਟੇਕਣ ਆਇਆ ਸੀ। ਹਾਂਜੀ, ਪਟਿਆਲੇ ਹੈਗਾ, ਮੱਥਾ ਟੇਕ ਲਿਆ ਆਪਾਂ, ਇੱਧਰ ਰਹਿ ਗਿਆ ਬਸ ਟੇਕਣ ਤੋਂ। ਟੇਕ ਕੇ ਫਿਰ ਚੱਲਦੇ ਆਂ ਬਾਈ ਨੰਬਰ ਵਾਲੇ ਪਾਸੇ, ਦਿਖਾਉਣੇ ਆ ਤੁਹਾਨੂੰ ਫਿਰ। ਹਾਂਜੀ ਭਤੀਜਿਓ ਭਤੀਜਿਓ, ਮੱਥਾ ਬਹੁਤ ਵਧੀਆ ਟੇਕਿਆ ਮੰਦਰ ਚ, ਐਨ ਬਹੁਤ ਵਧੀਆ ਦਰਸ਼ਨ ਹੋ ਗਏ। ਹੁਣ ਚੱਲਦੇ ਆਂ ਗਾਹਾਂ ਨੂੰ, ਜੁੜੇ ਰਹੇ। ਹਾਂਜੀ, ਹੁਣ ਚੱਲਦੇ ਆਂ ਅੱਗੇ। ਐਨ ਦੇਖੋ, ਆਈ ਲਵ ਪਟਿਆਲਾ। ਜਾ ਰਹੇ ਹਾਂ ਉੱਧਰ ਨੂੰ, ਥੋੜਾ ਜਿਹਾ ਕੰਮ ਸੀਗਾ ਮਜੀਠੀਆ ਐਨਕਲੇਵ ਕੰਨੀ, ਫਿਰ ਵਾਪਸ ਮੁੜ ਕੇ ਆਉਣੇ ਆ ਬਾਈ ਨੰਬਰ। ਹਾਂਜੀ ਦੋਸਤੋ, ਭਤੀਜ ਭਤੀਜੀਓ, ਪਟਿਆਲੇ ਹੈਗਾ। ਇੱਥੇ ਕੁਲਚੇ ਵਾਲਾ ਕਹਿੰਦੇ ਬਹੁਤ ਮਸ਼ਹੂਰ ਆ। ਮੈਂ ਕਿਹਾ ਚੱਲ, ਕਿਸੇ ਨੇ ਫੋਨ ਕਰਤਾ ਉੱਧਰੋਂ ਸੱਜਣ ਮਿੱਤਰ ਨੇ, ਕਹਿੰਦੇ ਕੁਲਚਾ ਫੜ ਲਈ। ਮੈਂ ਕਿਹਾ ਚੱਲ ਨਹਿਰ ਤੇ ਆਏ ਆ, ਵੀਡੀਓ ਬਣਾ ਲਈਏ ਤੇ ਸੀਨ ਪਾਣੀ ਦਿਖਾ ਦਈਏ ਭਤੀਜਿਆਂ ਨੂੰ। ਹਾਂਜੀ, ਆ ਨਹਿਰ ਵਾਲੇ ਪਾਸੇ ਇੱਧਰ ਨੂੰ ਆਇਆ ਸੀਗਾ, ਆ ਭਤੀਜ ਆ ਗਿਆ ਆਪਣਾ। ਕਿ ਕਿਹੜਾ ਪਿੰਡ ਆ ਭਤੀਜ?
ਕਲਿਆਣ ਪਿੰਡ ਹੈ ਜੀ।
ਠੀਕ ਆ ਠੀਕ ਆ। ਭਤੀਜ ਆਪਣਾ ਫਸਟ ਪੋਜੀਸ਼ਨ ਆਈ ਆ ਭਤੀਜ ਦੀ ਬਾਸਕਟਬਾਲ ਚ।
ਹਾਂਜੀ।
ਠੀਕ ਆ ਠੀਕ ਆ। ਜਿਹਦੇ ਸਕੂਲ ਦੇ ਵਿੱਚ ਪ੍ਰੋਗਰਾਮ ਸੀ। ਐਂ ਗੇਮਾਂ ਵੱਲ ਵੀ ਯਾਰ ਧਿਆਨ ਦਿਆ ਕਰੋ, ਬਾਕੀ ਤੁਹਾਨੂੰ ਲੱਭ ਜੂਗਾ ਯਾਰ ਸਾਰਿਆਂ ਨੂੰ। ਠੀਕ ਆ, ਪੜ੍ਹਿਆ ਲਿਖਿਆ ਕਰੋ, ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ, ਠੀਕ ਆ ਨਾ? ਹਾਂ। ਹਾਂਜੀ, ਹੁਣ ਚੱਲਦੇ ਆਂ ਬਾਜ਼ਾਰ। ਆਹ ਭਾਰਸੋਂ ਰੋਡ ਕੰਨੀ ਚੁੰਗੀ ਕੰਨੀ ਜਾ ਰਹੇ ਹਾਂ ਕਿਸੇ ਨੂੰ ਮੈਂ ਆ ਹਾਂਜੀ, ਆ ਥੱਪ ਕਿਹੜਾ ਆ? ਭਾਰਸੋਂ ਰੋਡ, ਭਾਰਸੋਂ ਰੋਡ ਖੜਾ ਯਾਰ।
ਹਾਂਜੀ ਹਾਂਜੀ
ਆ ਭਤੀਜ ਆ ਗਿਆ ਦੇਖ ਕੇ, ਤੇ ਬਹੁਤ ਦਿਨਾਂ ਬਾਅਦ, ਮੈਂ ਕਹਿੰਦਾ ਮਹੀਨਿਆਂ ਬਾਅਦ ਆਇਆ ਹੋਊਗਾ ਰੋਡ ਦੇ ਉੱਪਰ ਮੈਂ। ਭਤੀਜ ਆਪਣਾ ਪਲੱਸ ਟੂ ਤੋਂ ਪਾਸ ਹੋ ਗਿਆ, ਭਤੀਜ ਨੇ ਹੁਣ ਐਡਮਿਸ਼ਨ ਲਈ ਆ ਥਾਪਰ 'ਚ।
ਹਾਂਜੀ, ਥਾਪਰ।
ਠੀਕ ਆ ਠੀਕ ਆ। ਕਿੰਨੇ ਪਰਸੈਂਟ ਨੰਬਰ ਆਏ ਨੇ ਭਤੀਜ?
ਨਹੀਂ, ਤਿਰਾਨਵੇਂ ਪਰਸੈਂਟ ਜੀ।
ਬਸ ਠੀਕ ਆ ਠੀਕ ਆ, ਚੱਕ ਦੇ ਕੰਮ ਬਸ ਐ ਹੁਣ ਮਾਂ-ਬਾਪ ਦਾ ਨਾਮ ਰੋਸ਼ਨ ਕਰੋ। ਹੋਰ ਖਾਣਾ ਪੀਣਾ ਕੁਛ?
ਨਾ ਜੀ, ਕੁਛ ਨਹੀਂ।
ਨਾ ਨਾ, ਠੀਕ ਆ ਠੀਕ ਆ। ਤੇ ਦੇਖ ਕੇ ਭਤੀਜ ਗੱਡੀ ਆ ਗਿਆ। ਮੈਂ ਤਾਂ ਇੱਧਰ ਆਇਆ ਵਿਆ ਸੀਗਾ ਕਿਸੇ ਨੂੰ ਮਿਲਣ ਪਟਿਆਲੇ। ਹਾਂਜੀ, ਭਾਰਸੋਂ ਰੋਡ ਖੜਾ ਏ, ਦੇਖ ਕੇ ਗੱਡੀ ਆ ਭਤੀਜ ਆ ਗਿਆ ਆਪਣਾ। ਭਤੀਜ ਪਲੱਸ ਵਨ ਚ ਆ। ਕਿਹੜਾ ਪਿੰਡ ਆ ਭਤੀਜ ਦਾ?
ਲੰਗ ਪਿੰਡ ਹੈ ਜੀ ਮੇਰਾ।
ਠੀਕ ਆ ਠੀਕ ਆ, ਲੰਕ ਪਿੰਡ ਆ। ਹੋਰ ਠੀਕ ਆ ਘਰੇ? ਘਰ ਪਰਿਵਾਰ ਠੀਕ ਆ?
ਹਾਂਜੀ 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 ਹਾਂਜੀ
ਪੜ੍ਹ ਲਿਖ ਕੇ ਮੰਮੀ ਪਾਪੇ ਦਾ ਕਹਿਣਾ, ਜਿਹੜਾ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਜੇ ਕੋਈ ਨਸ਼ੇ ਪੱਤੇ ਵਾਲਾ ਕੋਈ ਟੱਕਰ ਜਾਂਦਾ ਏ, ਉਹ ਤੋਂ ਪਰਾਂ, ਮਤਲਬ ਨੇੜੇ ਨਹੀਂ ਲੱਗਣਾ ਹੈਗਾ, ਠੀਕ ਆ ਨਾ?
ਹਾਂਜੀ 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 ਹਾਂਜੀ।
ਬਾਕੀ ਲਵ you ਆ ਤੁਹਾਨੂੰ। ਆ ਦੇਖ ਲਓ, ਇੱਥੇ ਮਿਲਣ ਆਇਆ ਸੀ ਕਿਸੇ ਵੀਰ ਨੂੰ, ਭਤੀਜ ਐ ਪਿਆਰ ਕਰਦੇ ਨੇ ਵਿਚਾਰੇ, ਰੁਕ ਰੁਕ ਕੇ ਮਿਲ ਕੇ ਜਾਂਦੇ ਹੈਗੇ। ਹਾਂਜੀ, ਭਾਰਸੋਂ ਰੋਡ ਹੈਗਾ ਏ, ਹੁਣ ਵਾਪਸ ਚੱਲਦੇ ਆਂ ਬਾਈ ਨੰਬਰ ਸਾਈਡ, ਕਿਸੇ ਨੂੰ ਮਿਲਣ ਆਇਆ ਸੀ ਇੱਥੇ। ਹਾਂਜੀ ਦੋਸਤੋ, ਮੈਨੂੰ ਨਹੀਂ ਪਤਾ ਸੀ ਕਿ ਇੱਧਰ ਵੀ ਭਤੀਜ ਇੰਨਾ ਪਿਆਰ ਕਰਦੇ ਨੇ। ਆਹ ਰੋਡ ਤੇ ਵੀ, ਇੱਥੇ ਵੀ ਬਹੁਤ ਜ਼ਿਆਦਾ ਭਤੀਜ ਮਿਲ ਕੇ ਗਏ ਨੇ, ਭਤੀਜੀਆਂ ਵੀ ਖੜ ਕੇ ਮਿਲ ਕੇ ਗਈਆਂ ਨੇ ਵਿਚਾਰੀਆਂ। ਧੰਨਵਾਦ ਯਾਰ, ਤੁਸੀਂ ਇੰਨੀ ਜ਼ਿਆਦਾ ਚਾਚੇ ਦੀ ਸਪੋਰਟ ਕਰਦੇ ਹੋ ਯਾਰ, ਲਵ you. ਦੇਖ ਲਓ, ਛੁੱਟੀਆਂ ਕਰਕੇ ਰਸ਼ ਘਾਟਾ ਨਹੀਂ, ਇੱਧਰ ਥਾਪਰ ਕੰਨੀ ਪੂਰੀ ਰੌਣਕ ਹੁੰਦੀ। ਲਾਈਟ ਤੋੜ ਕੇ ਬੱਸ ਐਂ ਕੱਢ ਕੇ ਲੈ ਗਿਆ, ਦੇਖ ਲਓ, ਨਾਲੇ ਸਕੂਲ ਦੀ ਬੱਸ ਆ। ਪਿੱਛੇ ਕਣੀਆਂ ਜੀਆਂ ਪਈਆਂ ਦੀ, ਦੋ ਕੁ ਪੈ ਕੇ ਹਟ ਗਈਆਂ। ਆ ਬਾਈ ਨੰਬਰ ਪਹੁੰਚ ਗਏ ਆਪਾਂ।
ਉਹ ਜਿਹੜਾ ਤੁਸੀਂ ਬਣਾਇਆ ਸੀਗਾ।
ਆਹੋ ਹਾਂਜੀ, ਇੱਧਰ ਖੜਾ ਹੈਗਾ ਯਾਰ ਆਪਣੇ ਬਾਈ ਨੰਬਰ ਆਇਆ।
ਆਇਆ ਮੋਂਟੇ ਸਰ।
ਮੈਂ ਕਿਹਾ ਚੱਲ ਚਾਹ ਚੂ ਕੌਫੀ ਕੂਫੀ ਕੁਛ ਲੈ ਲਈਏ ਇੱਥੇ। ਤੇ ਇੱਥੇ ਫਿਰ ਭਤੀਜ ਆ ਗਏ ਜਿਹੜੇ ਟਿਊਸ਼ਨ ਟਾਸ਼ਨ ਤੇ ਜਾਣਾ ਏ, ਹੁਣ ਮਿਲ ਕੇ ਹੁਣੇ ਗਏ ਨੇ। ਤੇ ਆਹ ਆ ਗਏ ਇੱਧਰ ਮੁੰਡੇ। ਠੀਕ ਹੋ?
ਹਾਂਜੀ ਹਾਂਜੀ ਚਾਚਾ ਜੀ।
ਓਕੇ ਰਿਪੋਰਟ ਆ?
ਜੀ ਓਕੇ।
ਓਕੇ ਉਹ ਚਾਹੀਦੀ ਆ ਯਾਰ। ਹਾਂਜੀ, ਆ ਪਟਿਆਲੇ ਖੜੇ ਹੈਗੇ ਆ ਬਾਈ ਨੰਬਰ। ਭਤੀਜ ਆ ਗਏ, ਕਈ ਮਿਲ ਕੇ ਗਏ। ਤੇ ਇੱਕ ਭਤੀਜ ਕਹਿੰਦਾ ਹੁਣੇ ਗਿਆ ਏ ਗੱਡੀ 'ਚ, ਕਹਿੰਦਾ ਚਾਚਾ ਜੀ ਸਾਡੀ ਦੁਕਾਨ ਆ ਜਿੱਥੋਂ ਤੁਸੀਂ ਕੈਸਟ ਲੈ ਕੇ ਗਏ ਸੀ, ਕਿ ਤੁਹਾਨੂੰ ਮੈਂ ਮੈਸੇਜ ਵੀ ਕਰੇ ਇੰਨੇ ਕਿ ਮੈਂ ਤਾਂ ਕੈਮਰੇ 'ਚ ਦੇਖਿਆ ਸੀ। ਕਹਿੰਦਾ ਕਹਿੰਦਾ ਹੋਰ ਕੈਸਟਾਂ ਲੈ ਜਾਓ ਚਾਚਾ ਜੀ। ਕੋਈ ਗੱਲ ਨਹੀਂ ਭਤੀਜ ਯਾਰ, ਕੋਈ ਨਵੀਂ ਆ ਗਈ ਜ਼ਰੂਰ ਲੈ ਕੇ ਜਾਊਂਗਾ ਯਾਰ। ਤੇ ਹੁਣ ਚੱਲਦੇ ਆਂ, ਚਾਹ ਚੂ ਪੀ ਕੇ ਨਾ ਫਿਰ ਚੱਲਦੇ ਆਂ ਰਾਜ ਕਮਲ 'ਚ, ਜਾਂ ਫਿਰ ਉੱਥੇ ਕੌਫੀ ਪੀਂਦੇ ਆਂ ਜਾ ਕੇ। ਹਾਂਜੀ, ਇੱਧਰ ਚਾਹ ਪੀਣ ਆਇਆ ਤੀ ਬਾਈ ਨੰਬਰ। ਆ ਆਪਣੇ ਭਤੀਜ ਮਿਲ ਗਏ। ਤੇ ਆਹ ਭਤੀਜ ਡੀਏਵੀ ਚ ਪੜ੍ਹਦੇ ਨੇ। ਡੀਏਵੀ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ ਜੀ।
ਦਸਵੀਂ ਕਲਾਸ ਆ? ਠੀਕ ਆ ਠੀਕ ਆ। ਤੁਹਾਡਾ ਬਈ?
ਖਾਲਸਾ ਕਾਲਜ।
ਆਹ ਖਾਲਸਾ ਕਾਲਜ ਵਾਲੇ ਨੇ। ਤੁਹਾਡੇ ਮਾਰੂੰਗਾ ਗੇੜਾ ਯਾਰ, ਕਾਲਜ ਸ਼ੁਰੂ ਹੋ ਗਿਆ, ਫਿਰ ਮਾਰਾਂਗੇ ਗੇੜਾ ਆਪਾਂ ਯਾਰ। ਹਾਂਜੀ ਭਤੀਜਿਓ, ਮਿੱਤਰ ਪਿਆਰਿਓ, ਇੱਧਰ ਆ ਗਿਆ ਸੀ ਰਾਜ ਕਮਲ ਚ ਗੇੜਾ ਕੱਢਣ। ਮੈਂ ਕਿਹਾ ਚੱਲ ਗੇੜਾ ਕੱਢੇ ਆਉਣੇ ਆ।
ਕਿਉਂਕਿ ਉਹ ਜਿੱਥੋਂ ਆਪਾਂ ਚਿਕਨ ਫਿਸ਼ ਲੈ ਕੇ ਜਾਂਦੇ ਹੁੰਦੇ ਆ, ਉਹ ਕਹਿੰਦਾ ਹਜੇ ਲੱਗਣਗੇ ਦਸ ਪੰਦਰਾਂ ਮਿੰਟ। ਮੈਂ ਕਿਹਾ ਚੱਲ ਜਦ ਤੱਕ ਗੇੜਾ ਕੱਢੇ। ਹਾਂਜੀ, ਚੱਲਦੇ ਆ ਜੀ ਹੁਣ ਉਹ ਤੋਂ ਆਪਣਾ ਖਾਣ ਪੀਣ ਵਾਲਾ ਸਮਾਨ ਲੈ ਕੇ, ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਹਾਂਜੀ, ਇੱਧਰ ਰਾਜ ਕਮਲ 'ਚ ਖੜੇ ਆ। ਆ ਮੇਰੇ ਭਤੀਜ ਆ ਗਏ ਟਿਊਸ਼ਨ ਤੋਂ। ਠੀਕ ਹੋ ਮੁੰਡਿਓ?
ਵਧੀਆ ਜੀ,
ਹਾਂ, ਵਧੀਆ ਹੀ ਚਾਹੀਦਾ, ਚੱਕ ਕੇ ਰੱਖੋ ਕੰਮ ਪੂਰਾ, ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ, ਬਾਈ ਨੰਬਰ ਦੀ ਹੁਣ ਚੱਲਦੇ ਆ ਖਾਣ ਪੀਣ ਵਾਲਾ। ਤੇ ਉਹ ਮੁੰਡਾ ਆ ਗਿਆ, ਆ ਗਿਆ ਫੋਨ ਉਹਦਾ, ਕਹਿੰਦਾ ਫੜ ਕੇ ਲੈ ਜਾਓ ਜੀ ਆਪਦੀ ਫਿਸ਼ ਤੇ ਚਿਕਨ। ਫਿਰ ਚੱਲਦੇ ਆ। ਹਾਂਜੀ, ਬਾਈ ਨੰਬਰ ਖੜੇ ਆ ਉਰੇ, ਸ਼ਾਮ ਵਾਲਾ ਸਮਾਨ ਲੈਣ ਆਇਆ ਸੀ। ਆ ਭਤੀਜ ਮਿਲ ਗਏ ਆਪਣੇ ਬਾਈ ਨੰਬਰ ਤੇ, ਹੁਣ ਲੈ ਕੇ ਫਿਰ ਚੱਲਦੇ ਆ ਪਿੰਡ ਨੂੰ। ਉਹ ਹਾਂਜੀ, ਪਹਿਲਾਂ ਵਿੱਚ ਨੂੰ ਭਤੀਜ ਆ ਗਏ, ਦੇਖ ਕੇ ਇੱਥੇ ਉਹ ਕਹਿੰਦੇ ਰਹਿਣੇ ਆ ਅਸੀਂ। ਤੇ ਹੁਣ ਆਪਾਂ ਇਹ ਤੋਂ ਆਪਣਾ ਚਿਕਨ ਲਿਆਇਆ, ਆਹ ਫਿਸ਼ ਵੀ ਲਿਆਇਆ, ਤੇ ਹੁਣ ਚੱਲਦੇ ਆ ਪਿੰਡ ਨੂੰ। ਕੀ ਕਰੀ ਆ, ਆਹ ਫਰਾਈ ਆ ਕਿ ਤੰਦੂਰੀ ਆ?
ਫਰਾਈ ਤੰਦੂਰੀ ਦੋਨੋਂ ਹੈ ਜੀ।
ਅੱਛਾ, ਫਰਾਈ ਵੀ ਆ, ਤੰਦੂਰੀ ਵੀ ਆ, ਠੀਕ ਆ ਠੀਕ ਆ। ਮਾਲਕ ਕਿੱਥੇ ਆ ਤੇਰਾ? ਦੁਕਾਨ ਤੇ ਆ?
ਮਾਲਕ ਦੁਕਾਨ ਤੇ।
ਕਿੱਥੇ ਆ? ਠੀਕ ਆ, ਓਕੇ ਓਕੇ ਓਕੇ। ਚਲੋ ਦੋਸਤੋ, ਹੁਣ ਚੱਲਦੇ ਆ, ਜੇ ਖਾਣੀ ਆ ਆ ਜਾਓ। ਹੁਣ ਚੱਲਦੇ ਆ ਆਪਾਂ ਪਿੰਡ ਨੂੰ ਸਮਾਨ ਲੈ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਭਤੀਜ? ਆਜੋ ਤੁਹਾਨੂੰ ਚਿਕਨ ਤੇ ਫਿਸ਼ ਖਿਲਾ ਦਈਏ। ਤੇ ਬਾਈ ਨੰਬਰ ਖੜਾ ਏ, ਤੇ ਆ ਮੁੰਡਾ ਫੜਾਉਣ ਆਇਆ ਸੀ ਫਿਸ਼ ਇੱਥੇ। ਪਹਿਲਾਂ ਆਪਣੇ ਕੋਲ ਮੁੰਡੇ ਆ ਗਏ ਸੀਗੇ। ਠੀਕ ਆ, ਜੇ ਖਾਣੀ ਆ ਤਾਂ ਆਜੋ ਭਾਈ, ਬਾਕੀ ਤੁਹਾਨੂੰ ਸਾਰਿਆਂ ਨੂੰ ਲੱਭ ਜੂਗਾ। ਹਾਂਜੀ, ਪਿੰਡ ਨੂੰ ਜਾ ਰਿਹਾ ਸੀ, ਆ ਭਤੀਜੇ ਨੇ ਰੋਕ ਲਿਆ। ਆਪਣੇ ਭਤੀਜ ਪਟਿਆਲੇ ਤੋਂ ਹੈਗੇ ਨੇ ਤੇ ਨੌਵੀਂ ਕਲਾਸ 'ਚ ਪੜ੍ਹਦੇ ਨੇ, ਹੁਣ ਟਿਊਸ਼ਨ ਜਾ ਰਹੇ ਸੀ। ਠੀਕ ਹੋ ਯਾਰ?
ਹਾਂਜੀ।
ਓਕੇ ਆ ਕੰਮ?
ਓਕੇ।
ਖਾਣਾ ਖੂਣਾ ਤਾਂ ਨਹੀਂ ਕੁਛ?
ਨਾ ਜੀ ਨਾ।
ਦੱਸ ਦੋ ਯਾਰ, ਉਈਓ ਨਾ ਕਹਿ ਦਿਓ।
ਨਾ ਜੀ ਨਾ।
ਓਕੇ ਹੋਇਆ ਪਿਆ ਕੰਮ ਆ? ਠੀਕ ਆ, ਓਕੇ ਹੋ ਚਾਹੀਦਾ ਯਾਰ। ਦੇਖ ਲਓ ਹੈ, ਆ ਨੌਵੀਂ ਕਲਾਸ 'ਚ ਨੇ ਭਤੀਜ ਵਿਚਾਰੇ। ਗਾਹਾਂ ਤੋਂ ਸਕੂਟਰੀ ਮੋੜੀ ਆ ਇਹਨਾਂ ਨੇ, ਮੈਂ ਫਿਰ ਗੱਡੀ ਰੋਕ ਲਈ। ਮੈਂ ਕਿਹਾ ਚੱਲ ਜਵਾਕ ਨੇ ਯਾਰ, ਇੰਨਾ ਵਿਚਾਰੇ ਪਿਆਰ ਕਰਦੇ ਨੇ, ਬਾਕੀ ਲਵ ਜੂ ਇਹਨਾਂ ਨੂੰ। ਆਹ ਜਿਹੜੇ ਹੈਗੇ ਨੇ ਮੇਰੇ ਆ ਅਸਲ ਭਤੀਜ ਹੈਗੇ ਨੇ, ਠੀਕ ਆ ਨਾ ਯਾਰ। ਮੈਂ ਆਦੇ ਭਤੀਜਿਆਂ ਨੂੰ ਕੋਈ ਗਲਤ ਗੱਲ ਜਾਂ ਕੋਈ ਗਲਤ ਰਸਤੇ ਥੋੜ੍ਹਾ ਪਾਉਂਗਾ ਯਾਰ, ਠੀਕ ਆ ਨਾ। ਇਹਨਾਂ ਪਿੱਛੇ ਤਾਂ ਜਾਨ ਹਾਜ਼ਰ ਆ ਯਾਰ ਜਵਾਕਾਂ ਪਿੱਛੇ। ਮੈਂ ਤਾਂ ਚਾਹਣਾ ਏ ਕਿ ਮੇਰੇ ਆ ਭਤੀਜ ਪੜ੍ਹ ਲਿਖ ਕੇ ਡਾਕਟਰ, ਜੱਜ, ਪੁਲਿਸ 'ਚ ਆਪਦਾ ਬਿਜ਼ਨਸ ਕਰਨ, ਭਤੀਜੀਆਂ ਵੀ ਪੜ੍ਹ ਲਿਖ ਕੇ ਉਹ ਕਰਨ, ਠੀਕ ਆ ਨਾ। ਹਾਂਜੀ, ਪਿੰਡ ਆ ਗਿਆ, ਸਾਹਮਣੇ ਰੇਤਾ ਗਿਰਿਆ ਪਿਆ, ਹੁਣ ਉੱਪਰ ਨੂੰ ਗੱਡੀ ਘੁਮਾਉਣੀ। ਹਾਂਜੀ ਦੋਸਤੋ, ਆ ਗਏ ਪਿੰਡ ਤੇ ਲਾਣੇਦਾਰ ਵਾਸਤੇ ਅੱਜ ਸਮਾਨ ਖਾਣ ਪੀਣ ਨੂੰ ਲੈ ਕੇ ਆਏ ਆ, ਕਿਉਂਕਿ ਵਿਚਾਰਾ ਸਵੇਰ ਦਾ ਸਪਰੇਅ ਕਰਾ ਰਿਹਾ ਹੈ। ਸਪਰੇਅ ਕਰਾ ਕਰਨ ਵਾਲਾ ਇੱਕੇ ਬੰਦਾ ਸੀ, ਨਾਲੇ ਮੈਂ ਕਹਿ ਕੇ ਆਇਆ ਸੀ ਕਿ ਯਾਰ ਦੋ ਜਾਣੇ ਆ ਜਿਓ। ਸਮਝ ਲਓ ਸੱਤ ਵਜੇ ਤੱਕ ਮਸਾਂ ਹੋਊਗੇ ਅੱਠ ਨੌ ਕਿੱਲੇ ਜੋ ਵੀ ਹੈਗੇ ਨੇ। ਤੇ ਬਾਕੀ ਆ ਜਾ ਟੌਮੀ ਪੁੱਤ, ਆ ਜਾ, ਆ ਜਾ ਮੇਰਾ ਪੁੱਪੜੂ, ਆ ਜਾ। ਆ ਟੌਮੀ ਆ ਆਪਣਾ। ਚਲੋ ਠੀਕ ਆ, ਅੱਜ ਦੇ ਬਲੌਗ ਦੀ ਐਂਡਿੰਗ ਕਰਦੇ ਆ। ਬਹੁਤ ਵਧੀਆ ਬਲੌਗ ਬਣਿਆ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲੀ ਬਟਨ ਜ਼ਰੂਰ ਦੱਬਿਆ ਕਰੋ। ਬਾਕੀ ਲਵ you ਆ ਤੁਹਾਨੂੰ।